ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ ਕਿਤਿਓਂ ਵੀ ਖਰੀਦਦਾਰੀ ਕਰਦੇ ਜੀ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਲੈ ਕੇ ਜਾਓ, ਕੋਈ ਲਾਮੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਪੰਜਵਾੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਬਾਈ ਸਰਪੰਚ ਸਾਹਿਬ ਦੇ ਫਾਰਮ ਤੇ ਪਹੁੰਚੇ ਹਾਂ। ਤੇ ਚਾਰ ਸੱਜਣੋਂ ਮਈਆਂ ਤੇ ਦੋ ਵਹਿੜਾਂ, ਛੇ ਡੰਗਰ ਇੱਥੋਂ ਆਪਾਂ ਤੁਹਾਨੂੰ ਵਿਖਾਉਣੇ ਆ। ਜਾਣਕਾਰੀ ਸਾਰੀ ਲੈ ਕੇ ਦਿੰਨੇ ਆ, ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ ਜਰੂਰ ਜੀ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਕਾਇਮ ਸਿੱਧਾ ਠੀਕ ਜੀ?
ਹਾਂਜੀ, ਕਿਰਪਾ ਜੀ ਮਾਲਕ ਦੀ, ਬਹੁਤ ਵਧੀਆ। ਤੁਸੀਂ ਸੁਣਾਓ ਜੀ?
ਚਲੋ ਸ਼ੁਕਰ ਹੈ ਜੀ। ਤੇ ਐਡਰੈਸ ਕਰੀਏ ਨੋਟ ਜੀ।
ਪਿੰਡ ਪੰਜਵਾੜ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਜੀ, ਮੋਬਾਈਲ ਨੰਬਰ ਜੀ?
ਨੜਿਨਵੇਂ ਅੱਠ ਪਚਾਸੀ ਛਿਹੱਤਰ ਜ਼ੀਰੋ ਵੀਹ।
ਠੀਕ ਹੈ ਜੀ।
ਹਾਂਜੀ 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 ਠੀਕ ਜੀ।
ਛੇ ਪਸ਼ੂ ਆ ਗਏ ਅੱਜ ਹੈਂ। ਇਹ ਤਾਜੀ ਸੂਈ ਤੋਂ ਸ਼ੁਰੂਆਤ ਕਰ ਲਗੀ।
ਹਾਂਜੀ, ਇਹ ਤਾਜੀ ਸੂਈ ਜੀ, ਇਹ ਪਰਸੋਂ ਸੂਈ ਜੇ।
ਵਾਹ ਵਾਹ। ਅੱਛਾ, ਕਿੰਨਾ ਕੁ ਬੌਲੇ ਤੋਂ ਸਟਾਰਟਿੰਗ ਹੋਈ?
ਹਾਂਜੀ, ਬੋਲਾ ਤੇ ਜੇ ਛੇ ਸੱਤ ਅੱਠ ਕਿਲੋ ਮੰਨ ਲਓ ਇੱਥੇ ਹੋਊਗਾ ਆ, ਸੱਤ ਕਿਲੋ ਗਿਣ ਲਓ, ਪਰ ਬ- ਦੁੱਧ ਮੱਝ ਦੁੱਧ ਵਾਲੀ ਆ, ਪਰ ਬੋਲਾ ਦੇ ਜੇ ਬਾਰਾਂ ਕੁ ਕਿਲੋ ਦੀ ਐਵਰੇਜ ਦੱਸੀ ਆ, ਬਾਰਾਂ ਤੇਰਾਂ ਕਿਲੋ ਬੋਲਾ।
ਸੱਤ ਕੁ ਕਿਲੋ ਗਿਣੀਏ ਹਨਾ। ਹੂੰ ਦੁੱਧ ਗਿਆਰਾਂ ਨਹੀਂ ਤੇ ਬਾਰਾਂ ਕੁ ਕਿਲੋ ਐਵਰੇਜ ਹੈਗੀ ਹੈ ਨਾ।
ਹਾਂਜੀ ਹਾਂਜੀ, ਮਗਰ ਕੱਟੀ।
ਕੱਟੀ ਦਿੱਤੀ ਮਗਰ। ਵਾਹ ਵਾਹ, ਕੱਟੀ ਬਹੁਤ ਸੋਹਣੀ ਹੈ ਨਾ।
ਹਾਂਜੀ, ਬਹੁਤ ਸੋਹਣੀ ਕੱਟੀ।
ਥਾਣ ਬੜਾ ਚੰਗਾ ਲੱਗਾ, ਫਿਰ ਚਵਾਈ ਵੀ ਚੰਗੀ ਹੋਊਗੀ।
ਨਹੀਂ, ਇੱਕ ਨੰਬਰ ਐ ਜੀ, ਪੋਲੀ ਬਹੁਤ ਵਧੀਆ।
ਵਾਹ ਵਾਹ।
ਹਾਂਜੀ
ਲਓ ਜੀ ਸੱਜਣੋ, ਮੈਂ ਚੰਗੀ ਆ, ਥਾਂ ਲੈਵਾ ਚੰਗਾ, ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਾਉਣਾ ਚੈੱਕ।
ਹਾਂਜੀ।
ਬਾਕੀ ਸੂਏ ਦਾ ਭੈਣ ਭਰਾ ਅੰਦਾਜ਼ਾ ਲਾਇਓ।
ਚਲੋ ਜੀ, ਘਰ ਵਾਲਾ ਤੇ ਆਂਦਾ ਵੀ ਤੀਜੇ ਪੱਕੀ ਆ, ਬਾਕੀ ਆਪਣੇ ਭੈਣ ਭਰਾ ਸਾਹਮਣੇ ਜੀ।
ਹਾਂ ਹਾਂ, ਨਹੀਂ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਹੁਣ ਘਰ ਵਾਲੇ ਅਗਲਾ ਉਹਨਾਂ ਵੀ ਤੀਜੇ ਸੂਏ ਸਾਡੀ ਸੂਈ ਜੇ, ਬਾਕੀ ਐ ਵਧੀਆ ਮੱਝ।
ਹੂੰ ਦੁੱਧ ਤੇ ਸੱਜਣੋ ਸਾਡੇ ਅੜੀਏ ਨਾ ਜਿੱਥੋਂ ਤੱਕ ਅੰਦਾਜ਼ਾ ਕਿ ਬਾਰਾਂ ਕਿਲੋ ਇਹਨੂੰ ਕਹਿੰਦਾ, ਬਾਰਾਂ ਕਿਲੋ ਦੁੱਧ ਦਿੱਤੀ ਜਾਊਗੀ।
ਹਾਂਜੀ, ਬੜੀ
ਨੋਕ ਵਾਲਾ ਥਾਂ ਲੱਗਾ ਬਹੁਤ ਸੋਹਣਾ। ਲਿਓ ਜੀ, ਕਮਾ ਲਿਓ। ਤੇ ਰੇਟ ਬਾਈ ਜੀ ਇਹਦਾ
ਰੇਟ ਸੰਧੂ ਸਾਹਿਬ ਅੱਸੀ ਕਰਦੀ ਹੈ ਜੀ,
ਕੋਈ ਅੱਸੀ ਕਰ
ਵੇਖ ਲਓ, ਤੁਹਾਡੀ ਖੁਸ਼ੀ, ਫਿਕਸ ਜਿਹਾ ਹੀ ਕਰ ਦਿਓ। ਮੈਂ ਨਾ
ਪਝੱਤਰ ਦੀ ਲੈ ਜਾਓ।
ਪਝੱਤਰ ਜੀ।
ਪਝੱਤਰ ਦੀ, ਹੋਰ ਨਾ ਛੱਡ ਦਈਏ ਦੋ ਹਜ਼ਾਰ ਕਿ।
ਹਾਂਜੀ, ਬਸ ਛੱਡ ਦਿਓ।
ਦੋ ਹਜ਼ਾਰ ਹੋਰ ਜਾਣ ਦੋ, ਕੋਈ ਤਿਹੱਤਰ ਦੀ ਦੇ ਦਈਏ,
ਹਾਂ,
ਹਾਂਜੀ,
ਤਿਹੱਤਰ ਦੀ
ਤਿਹੱਤਰ ਦੀ ਦੇ ਦਈਏ ਬਾਬੂ।
ਨਹੀਂ ਨਹੀਂ, ਪਝੱਤਰ ਚ ਕਿੰਨਾ ਛੋਟ ਕਰੀਏ?
ਦੋ ਹਜ਼ਾਰ ਕਰ ਦਿਓ ਜੀ, ਜਦੋਂ ਤੁਸੀਂ ਕਹਿ ਤਾ ਠੀਕ ਹੈ ਜੀ।
ਦੋ ਹਜ਼ਾਰ ਕਰ ਦਈਏ,
ਪਝੱਤਰ ਦੀ
ਤਿਹੱਤਰ ਦੀ
ਤਿਹੱਤਰ ਦੀ ਦੇ ਦਈਏ।
ਠੀਕ ਆ।
ਠੀਕ ਹੈ ਜੀ।
ਹੋਰ ਮੈਂ ਤਾਂ ਨਾ ਹਜ਼ਾਰ ਛੱਡ ਦਈਏ, ਫਿਰ ਬਹੱਤਰ ਦੀ ਕਰ ਦਈਏ।
ਚਲੋ ਵਿੱਚੋਂ ਫਿਰ ਜਿਹੜਾ ਭੈਣ ਭਰਾ ਆਉਂਦਾ ਨੇ ਫੇਰ ਰੱਖਣਾ ਜੀ।
ਬਹੱਤਰ ਬਹੱਤਰ ਤੇ ਦੋ ਸੌ ਛੱਡਾਂਗੇ ਜੀ।
ਅੱਛਾ ਚੱਲ ਕੋਈ ਨਹੀਂ, ਛੱਡ ਦੇ।
ਹਾਂਜੀ,
ਤੇ ਇਹ ਵੀ ਸੂਈ ਆ ਗਈ ਹੈ ਨਾ ਦੂਜੇ ਨੰਬਰ ਵਾਲੀ ਜੀ।
ਹਾਂਜੀ, ਇਹ ਸੂਈ ਆ ਮੱਝ, ਇਹਦਾ ਬੱਚਾ ਮਰਿਆ ਜੇ।
ਬੱਚਾ ਮਰ ਗਿਆ।
ਹਾਂਜੀ, ਬੱਚਾ ਮਰ ਗਿਆ ਜੀ। ਇਹ ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਨੌ ਦੇ ਲਗਭਗ ਦੁੱਧ ਹੈਗਾ।
ਨੌ ਦੇ।
ਅਜੇ ਅਜੇ ਵੀ ਬੋਲੇ ਚੋਂ ਨਿਕਲੀ ਮੱਝ ਆ, ਤਾਜੀ ਹੈ।
ਠੀਕ ਹੈ, ਖੋਲਿਓ ਜੀ। ਇਹ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ।
ਦੋਵੇਂ ਟਾਈਮ ਐ ਪਹਾੜੇ ਦੇ ਰਿੰਗ ਕੇ ਮਿਲਦੀ ਹੈ ਜੀ।
ਦੋਵੇਂ ਟਾਈਮ ਪਰ।
ਠੀਕ ਹੈ, ਚੋਣ ਓਕੇ ਬਿਲਕੁਲ।
ਹਾਂਜੀ, ਲੱਤ ਨਹੀਂ ਹੁੰਦੀ। ਇੱਕ ਨੰਬਰ ਦੀ।
ਠੀਕ ਹੈ ਸੱਜਣੋ, ਕੋਈ ਵੀ ਧੁੜਕੂ ਵਾਲੀ ਗੱਲ ਨਹੀਂ ਆ।
ਹਾਂਜੀ
ਮੈਂ ਸੱਜਰਿਆ ਤੇ ਦੁੱਧ ਨੌ ਕਿਲੋ ਆ
ਹਾਂਜੀ
ਜੇ ਕਿਸੇ ਸੱਜਣ ਨੂੰ ਵੀਡੀਓ ਫੋਟੋ ਚਾਹੀਦੀ, ਬੱਚੇ ਨਾਲ ਉਹ ਵੀ ਦੇ ਦੂੰਗਾ।
ਬਿਲਕੁਲ।
ਮੈਲਾ ਪੂਰਾ ਇਹ ਸੁੱਟਣ ਦੀ ਮੱਝ ਤੇ।
ਅੱਛਾ, ਮੈਲਾ ਤੇ ਚਾਲੂ ਹੋ ਗਈ ਆ।
ਹਾਂ, ਮੈਲੇ ਤੇ ਹੁਣ ਚੱਲਣ ਦੀ ਹੈ।
ਹਾਂਜੀ, ਮੈਲਾ ਪੂਰਾ ਸੁੱਟਣ ਦੀ
ਠੀਕ ਹੈ, ਲੈ ਲਓ ਜੀ,
ਏਦਾਂ ਨਹੀਂ ਕਰ।
ਮਿਲਦੀ ਝਾੜ ਤੇ ਆ ਦੋਵੇਂ ਟਾਈਮ ਹੀ।
ਹਾਂਜੀ,
ਤੇ ਸਰਪੰਚ ਸਾਹਿਬ ਜੀ ਰੇਟ
ਰੇਟ ਪਝੱਤਰ ਕਰ ਦਈਏ ਜੀ।
ਪਝੱਤਰ ਕਰ ਦਈਏ,
ਤੁਹਾਡੀ ਖੁਸ਼ੀ ਹੈ ਜਿੰਨਾ ਕਰਨਾ, ਜਾਇਜ਼ ਜਾ ਕਰਕੇ ਦੇ ਦਿਓ।
ਹਾਂਜੀ,
ਮੈਂ ਦੇਣਾ
ਸੱਤਰ ਚੋਂ ਦੋ ਛੱਡ ਦਾਂਗੇ।
ਬਾਹਰ ਦੀ ਕਰ ਦਈਏ,
ਨਹੀਂ, ਹੋਰ ਕਰ ਦਿਓ ਪੈਂਹਠ ਦੀ।
ਪੈਂਹਠ ਦੀ ਆਣਾ ਜੀ। ਹਾਂਜੀ ਹਾਂਜੀ ਪਰ ਮੱਝ ਤਾਜ਼ੀ ਜੇ।
ਠੀਕ ਹੈ, ਅੱਗੇ ਆ ਗਈ ਨੀਲੀ ਰਾਵੀ ਹਨਾ।
ਹਾਂਜੀ, ਗਾੜੀ ਮੱਝ ਤਾਜ਼ੀ ਜੇ ਮੈਂ ਕਿਹਾ ਉਹ।
ਹਾਂ ਤਾਜੀ ਬਿਲਕੁਲ, ਜੇ ਬੱਚਾ ਹੋਵੇ ਤੇ ਫੇਰ ਵਾਧੇ ਦੀ।
ਹਾਂਜੀ, ਫੇਰ ਤੇ ਚਲੋ ਵਾਧੇ ਦੀ ਆ, ਹੁਣ ਅਸੀਂ ਘਟਾ ਕੇ ਦੇਣਾ ਆ।
ਹਾਂ, ਘਟਾ ਕੇ ਦੇਣ ਦੇ।
ਹਾਂ, ਘਟਾ ਕੇ ਦੇਣਾ ਜੀ।
ਨੀਲੀ ਰਾਵੀ ਚੋਣ ਕਿੱਦਾਂ ਜੀ?
ਬਿਲਕੁਲ ਓਕੇ ਜੀ।
ਚੋਣ ਓਕੇ ਜੀ।
ਚੋਣ ਤੇ ਦੁੱਧ ਕਿੰਨਾ?
ਦੁੱਧ ਇਹ ਥੱਲੇ ਛੇ ਕਿਲੋ ਪੱਕਾ ਦੁੱਧ ਹੋਊਗਾ ਜੀ।
ਤੇ ਬਣੀ ਵੀ ਆ
ਇਹ ਬਣੀ ਵੀ ਆ, ਡੇਢ ਕੁ ਮਹੀਨੇ ਦੀ ਬਣੀ ਜੀ। ਚੈੱਕ ਪਾਸ ਨਹੀਂ ਕਰਾਈ ਅਸੀਂ, ਉਹਦਾ ਅਗਲੇ ਬਣੀ ਅਸੀਂ ਆਂਹਦੇ ਚੈੱਕ ਕਰਾ ਲਓ, ਅਸੀਂ ਨਹੀਂ ਕਰਾਈ ਵੈਸੇ।
ਅਜੇ ਪਾ।
ਚਲੋ ਬਾਕੀ ਭੈਣ ਭਰਾ ਕਿਸੇ ਕਰਾਉਣੀ ਹੋਵੇ ਕਰਾ ਸਕਦਾ, ਪਰ ਅਸੀਂ ਇਹਨੂੰ ਖਾਲੀ ਕਰਕੇ ਦੇਣੀ।
ਬਾਕੀ ਆਪਾਂ
ਠੀਕ।
ਆਪਾਂ ਖਾਲੀ ਕਰਕੇ ਗੱਲ ਕਰਦੇ ਹਾਂ, ਆਪਾਂ ਇਹਨੂੰ ਖਾਲੀ ਕਰਕੇ ਦਿੰਦੇ ਹਾਂ। ਬਾਕੀ ਕਿਸੇ ਭੈਣ ਭਰਾ ਨੇ ਚੈੱਕ ਕਰਾਉਣੀ ਹੋਵੇ, ਆਪਣੀ ਟੈਨਸ਼ਨ ਤੇ ਕਰਾ ਸਕਦਾ।
ਤੇ ਚੁਆ ਚੂ ਬੜਾ ਇੱਕ ਨੰਬਰ ਜੇ।
ਬਾਕੀ ਇਹਨਾਂ ਵੀ ਆਪਾਂ ਜਿਹੜੀ ਆਪਾਂ ਸਿਰਫ ਦੁੱਧ ਦਾ ਹੀ ਮੁੱਲ ਲੈਂਦੇ ਪਏ ਨਾ। ਬਾਕੀ ਇੰਨੇ ਪੈਸਿਆਂ ਦੀ ਦੋ ਨੰਬਰ 'ਚ ਚੱਲ ਜਾਂਦੀ, ਪਰ ਆਪਾਂ ਦੇਣੀ ਨਹੀਂ ਦੋ ਨੰਬਰ 'ਚ।
ਚੱਲ ਖੋਲ।
ਨਹੀਂ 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 ਸਹੀ ਗੱਲ ਹੈ।
ਹਾਂਜੀ, ਨਹੀਂ ਦੋ ਨੰਬਰ ਵਾਲੀ ਮੱਝ ਬਣੀ ਹੈ।
ਨਹੀਂ ਜੀ ਸੱਜਣੋ, ਜਿਹਨੇ ਘਰੇ ਗਾਂ ਬੱਚੇ ਬੁੱਚੇ ਲੈਣੇ ਆ ਹਨਾ, ਬਰੀਡ ਤੇ ਕੰਮ ਕਰਨਾ ਜਾਂ ਨੀਲੀ ਰਾਵੀ ਦੇ ਚਾਹਵਾਨ ਨੇ।
ਬਾਕੀ ਵਧੀਆ ਵਾ, ਇੱਕ ਨੰਬਰ ਮੱਝ ਆ। ਹਾਂਜੀ, ਚੌਦਾਂ ਕਿਲੋ ਆਂਦੇ ਦੁੱਧ ਕੱਢਿਆ ਨੇ ਸੱਜਰ ਨੇ।
ਹੂੰ ਠੀਕ ਆ,
ਚੌਦਾਂ ਕਿਲੋ ਸੱਜਰ ਨੇ ਦੁੱਧ ਕੱਢਿਆ ਜੀ ਉਹਨੇ।
ਹਾਂ
ਉਹ ਇਹ ਮੈਂ ਖਰੀਦਦਾਰੀ ਕਰਿਓ ਜ਼ਰੂਰ। ਛੇ ਕਿਲੋ ਦੁੱਧ ਹੁਣ ਤੋਕੜਿਆ ਮੈਂ, ਠੀਕ ਆ, ਬਣੀ ਹੈਗੀ, ਕੋਈ ਗਰੰਟੀ ਨਹੀਂ ਆ ਅਗਾਂਹ। ਠੀਕ ਆ ਜੀ, ਤੇ ਨਿਕਲ ਆਵੇ ਤੇ ਤੁਹਾਡੀ, ਤੇ ਜੇ ਨਾ ਨਿਕਲੇ ਤਾਂ ਵੀ ਆਪਦੀ ਵੇਖ ਕੇ ਖੜਿਓ।
ਹਾਂਜੀ, ਆਪਾਂ ਚੈੱਕ ਨਹੀਂ ਕਰਾਈ।
ਬਾਕੀ ਭਾਅ ਜਾਇਜ਼ ਕਰਾਂਗੇ ਜੀ ਇਹਦਾ।
ਅੱਛਾ ਜੀ, ਭਾਅ ਤਾਂ ਫਿਰ ਬਿਲਕੁਲ ਮੁਫਤ ਵਾਲਾ ਕੰਮ ਕਰ ਦੇਣਾ।
ਹਾਂਜੀ,
ਹਾਂਜੀ
ਲਓ ਜੀ। ਹਾਂਜੀ ਸਰਪੰਚ ਸਾਹਿਬ ਫਿਰ ਦੱਸੋ,
ਹਾਂਜੀ ਪੰਜਾਹ ਕਰ ਦਈਏ ਜੀ।
ਫੇਰ ਲਓ ਤੁਹਾਡੀ ਖੁਸ਼ੀ ਸਰਪੰਚ ਸਾਹਿਬ।
ਹਾਂਜੀ, ਚਲੋ ਛਡਾਓ ਜੋ ਛਡਾਉਣਾ ਜੀ।
ਨਹੀਂ ਆਪੇ ਛੱਡ ਦਿਓ ਤੁਸੀਂ ਸਰਪੰਚ ਸਾਹਿਬ, ਫਿਕਸ ਹੀ ਕਰ ਦਿਓ,
ਤਿੰਨ ਛੱਡ ਦਈਏ ਜੀ।
ਤੁਹਾਡੀ ਖੁਸ਼ੀ ਵੇਖ ਲਓ।
ਪੰਜ ਸੌ ਹੋਰ ਛੱਡਦਾ, ਸਾਢੇ ਛਿਆਲੀ ਪੂਰੇ ਦੀ ਜੀ।
ਛਿਆਲੀ ਦੀ ਫਿਰ ਕਰ ਦਈਏ।
ਆ ਛਿਆਲੀ ਦੀ ਹੋ ਗਈ, ਛਿਆਲੀ ਦੀ ਹੋ ਗਈ।
ਛਿਆਲੀ ਦੀ ਚਲੋ ਕੋਈ ਗੱਲ ਨਹੀਂ, ਫਿਰ ਛਿਆਲੀ ਦੀ ਪੂਰੀ, ਇੱਕ ਸੌ ਰੁਪਏ ਛਿਆਲੀ ਚੋਂ ਛੱਡਾਂਗੇ ਜੀ।
ਠੀਕ ਆ, ਕੋਈ ਨਹੀਂ। ਆ ਗਈ ਬੂਰੀ
ਹਾਂਜੀ, ਇਹ
ਅੱਗੇ ਬੂਰੀ ਆ ਗਈ।
ਹਨਾ, ਸੱਜਰ
ਪੂਰੀ ਹੈਗੀ।
ਹਾਂਜੀ, ਬੂਰੀ
ਸੂਈ, ਇਹ ਕੱਟਾ ਕੱਟੀ
ਆਹ ਬੱਚਾ ਜਿਹਦਾ ਕੱਟਾ ਜੀ ਮੱਝ।
ਕੱਟਾ ਜੀ।
ਕੱਟਾ ਆ ਗਿਆ ਨਾ।
ਹਾਂਜੀ, ਪੂਰਾ ਹੀ ਕੱਟਾ, ਪੂਰੀ ਮੱਝ।
ਖੋਲਿਓ, ਤਿਲਾਂ ਵਾਲੀ ਬੂਰੀ ਆ, ਤੇ ਤਿਲਾਂ ਵਾਲੀ ਵੇ ਤਿਲ।
ਹਾਂਜੀ, ਤਿਲਾਂ ਵਾਲੀ ਪੂਰੀ ਜਿਹੜੀ ਆਖਦੇ ਤਿਲਾਂ ਵਾਲੀ ਨੀਲੀ ਨੀਲੀ ਤੇ ਆਉਂਦੀ ਹੈ, ਪੈਰ ਵੀ ਚਿੱਟੇ, ਮੂੰਹ ਚਿੱਟਾ ਨੀਲੀ ਆਉਂਦੀ ਜੀ।
ਹਾਂ, ਬੂਰੀ ਨੀਲੀ ਰਾਵੀ 'ਚ ਵੀ ਆ ਗਈ ਨਾ।
ਹਾਂਜੀ
ਤੇ ਤਿਲ ਵੀ ਵੇਖ ਕਿੱਡੇ ਕਿੱਡੇ ਮੋਟੇ ਆ ਗਏ। ਕਈਆਂ ਨੂੰ ਬਰੀਕ ਹੁੰਦੀ ਏ, ਮੋਟੇ ਤਿਲਾਂ ਵਾਲੀ।
ਹਾਂਜੀ।
ਤੇ ਸਰਪੰਚ ਸਾਹਿਬ ਜੀ, ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਦੁੱਧ ਹੈ ਤੇ ਜ਼ਿਆਦਾ ਸੀ, ਪਰ ਥੋੜਾ ਜਿਹਾ ਇੱਥੇ ਮੱਝ ਨੇ ਜੀ ਨਹੀਂ ਲਾਇਆ ਕਿ
ਦੁੱਧ ਅੱਠ ਕਿਲੋ ਦੇ।
ਅੱਛਾ,
ਦੁੱਧ ਨੌ ਕਿਲੋ ਸੀ, ਪਰ ਹੁਣ ਸੱਤ ਅੱਠ ਦੇ ਵਿੱਚ ਆ, ਅੱਠ ਦੇ ਵਿੱਚ ਆ, ਥੋੜਾ ਦੁੱਧ ਘਟੀ ਆ ਗਏ।
ਸੱਤ ਤੇ ਅੱਠ ਦੇ ਵਿੱਚ।
ਜੀ ਜਿਹਾ ਨਹੀਂ ਲਾਇਆ ਮੱਝ, ਪਿੱਛੇ ਜਿਹਾ ਕਰਦੀ, ਡੰਗਰਾਂ 'ਚ ਆਈ।
ਅੱਛਾ,
ਹਾਲੇ ਮੱਝ ਨਾ ਪਿੱਛੋਂ ਨਾ ਆਪ ਘਰੇ ਪਾਲੀ ਜਿਹਨਾਂ ਬੰਦੇ ਕੋ ਆਈ ਹੈ ਨਾ, ਉਹ
ਹਾਂਜੀ,
ਹੂੰ,
ਥੋੜਾ ਪਿੱਛਾ ਕਰਦੀ ਹਲੇ।
ਪਿੱਛੇ ਜਿਹਾ ਕਰਦੀ ਆ ਘਰ, ਇਸ ਕਰਕੇ ਦੁੱਧ ਥੋੜਾ ਘਟੀ ਆ। ਉੱਥੇ ਅਸੀਂ ਨੌ ਕਿਲੋ ਚੋ ਕੇ ਲਿਆਏ ਇਹਦਾ।
ਨੌ
ਹਾਂਜੀ, ਅੱਠ ਤੇ ਹੁਣ ਵੀ ਉਹ ਕਰੂਗੀ ਅੱਠ ਲੀਟਰ।
ਦੁੱਧ ਅੱਠ ਕਿਲੋ ਦੇ ਕਰੀਬ ਹੁਣ ਵੀ ਇਹਦੇ ਕੋਲ ਹੈਗਾ।
ਅੱਠ ਹੈਗਾ ਹਨਾ, ਠੀਕ ਹੈ।
ਹਾਂਜੀ, ਥੋੜਾ ਜਿਹਾ ਜੀ ਜਿਹਾ ਨਹੀਂ ਲਾਇਆ ਥਾਂ।
ਤੇ ਮੁੱਲ ਸਰਪੰਚ ਸਾਹਿਬ
ਮੁੱਲ ਐਡ ਕਰਨੀ
ਵੇਖ ਲਓ।
ਜੈ ਜੀ ਆ, ਸੱਜਰ ਸੂਈ ਆ।
ਜੈ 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 ਜੀ।
ਹਾਂਜੀ,
ਤਰੇਹਠ ਹਜ਼ਾਰ ਦੀ ਹਾਂ ਨਾ ਜੀ।
ਚਲੋ ਠੀਕ ਹੈ,
ਠੀਕ ਹੈ ਜੀ।
ਹਾਂ ਹਾਂ ਨਾ ਤਰੇਹਠ ਹਜ਼ਾਰ ਦੀ।
ਠੀਕ ਹੈ, ਕੋਈ ਨਹੀਂ, ਬੰਦ। ਲਓ ਸੱਜਣੋ, ਤਰੇਹਠ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਬੂਰੀ ਮਿਲ ਜਾਣੀ ਆ। ਤੇ ਮੈਂ ਨਾ ਕਿਆ ਗੱਲ ਹੈ, ਅੱਠ ਕਿਲੋ ਦੁੱਧ ਜ਼ਿਆਦਾ ਨਹੀਂ ਤੇ ਦਸ ਕਿਲੋ ਦੁੱਧ ਦਿੱਤੀ ਜਾਊਗੀ।
ਅੱਠ ਤੋਂ ਵੱਧ ਕਰੂਗੀ, ਸਾਹਮਣੇ ਮਾੜੇ ਜੀ ਲਾ ਲਿਆ, ਹੁਣ ਲੱਗ ਗਈ ਪੱਠੇ ਪੁੱਠੇ ਖਾਣ।
ਹਾਂ, ਦਸ ਕਿਲੋ ਵੀ ਦੇ ਸਕਦੀ ਆ।
ਹਾਂਜੀ,
ਆ ਗਈ ਤਾਜੀ ਸੂਈ ਵੈੜ ਆ ਨਾ,
ਹਾਂਜੀ, ਆ ਤਾਜੀ ਸੂਈ ਵੱਛੀ ਆਈ।
ਗਾੜੀ ਵਹਿੜ ਆ ਗਈ ਜੀ, ਤਾਜੀ ਸੂਈ ਜੇ, ਪੰਜਾਂ ਪੰਜਾਂ ਦਿਨਾਂ ਦੀ ਸੂਈ ਜੇ, ਅਜੇ ਪੰਜਾਂ ਦਿਨਾਂ ਦੀ ਸੂਈ ਤੇ ਬੋਲੇ ਦੀ ਆ ਮੱਝ ਗਾਂ।
ਝੁੰਗੀ ਆ ਗਈ ਹੈ ਨਾ। ਹਾਂਜੀ, ਕਿੰਨਾ ਬੌਲਾ ਹੋਊ?
ਬੋਲਾ ਇਹਦੇ ਥੱਲੇ ਬੜਾ ਜੀ, ਤੇਰਾਂ ਚੌਦਾਂ ਲੀਟਰ ਬੋਲਾ ਹੋਣਾ ਇਸ ਟਾਈਮ ਆ।
ਅੱਛਾ, ਤੋਰੀਏ ਬਾਈ ਜੀ, ਖੁੱਲ ਗਈ।
ਫੁੱਲ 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 ਭੱਜ ਨਾ।
ਝੁੰਗੀ ਆ ਗਈ ਨਾ, ਪਲੂਣ ਪਲੂਣ ਹੀ ਆ ਨਾ, ਪਹਿਲਾ ਸੂਆ ਹੀ ਆ।
ਹਾਂਜੀ, ਆ ਛੋਟਾ ਛੋਟਾ ਸਿੰਗ ਜੇ, ਬਾਕੀ ਠੰਡੀ ਸੀਲ ਆ। ਪਹਿਲਾ ਸੂਆ ਹੈ, ਠੰਡੀ ਸੀਲ ਪੂਰੀ, ਇੱਥੇ ਭਾਵੇਂ ਬਹਿ ਜਾਓ।
ਅੱਛਾ, ਨਸਲ ਬਰੀਡ ਪੂਰੀ।
ਹਾਂਜੀ, ਠੰਡੀ ਸੀਲ ਜੀ। ਹਾਂਜੀ
ਲਓ ਸੱਜਣੋ, ਨਸਲ ਬਰੀਡ ਪੂਰੀ ਤੇ ਝੁੰਗੀ ਆ ਗਈ।
ਹਾਂਜੀ।
ਅੱਗੋਂ ਸਿਆਲ ਆ ਗਿਆ,
ਦੁੱਧ ਗਾਂ ਮੈਨੂੰ ਲੱਗਦਾ ਪੰਦਰਾਂ ਕਿਲੋ ਕੱਢ ਜੂਗੀ ਜੀ।
ਕੱਢ ਜਾਣਾ ਜੀ ਬੜੇ ਆਰਾਮ ਨਾਲ।
ਹਾਂਜੀ, ਕਿਉਂਕਿ ਬੋਲੇ ਜੀ ਚੰਗੀ ਤੁਰੀ ਆ।
ਦੁੱਧ ਆਰਾਮ ਨੇ ਪੰਦਰਾਂ ਕਿਲੋ ਕੱਢ ਜਾ।
ਹੂੰ,
ਆ ਜਾ ਆ ਜਾ, ਹੋ ਗਿਆ।
ਲਓ ਜੀ, ਥਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਰੇਟ ਬਾਈ ਜੀ ਦਾ
ਰੇਟ ਸੰਧੂ ਸਾਹਿਬ ਚਾਲੀ ਕਰ ਦਈਏ ਜੀ।
ਵੇਖ ਲਓ ਜੀ, ਛੱਡ ਦਿਓ, ਮੈਂ ਤਾਂ ਨਾ ਦੋ ਆ।
ਹਾਂਜੀ, ਛੱਡ ਦੋ ਜੀ, ਕੋਈ ਗੱਲ ਨਹੀਂ,
ਠੀਕ ਹੈ ਜੀ, ਸੈਂਤੀ ਦੀ ਕਰ ਦਿਓ।
ਤਿੰਨ ਘੱਟ ਦੇਣੇ ਆ, ਸੈਂਤੀ ਹਜ਼ਾਰ ਜੀ।
ਠੀਕ ਹੈ, ਦੇ ਦਿਓ।
ਹਾਂਜੀ, ਪਰ ਗਾਂ ਦੇ ਪੰਜਾਹ ਹਜ਼ਾਰ ਨੂੰ ਹੱਥ, ਦੁੱਧ ਦੇ ਪੰਜਾਹ ਵਾਲੀ ਜਿਹੜੇ ਇਹ।
ਹਾਂ, ਸਹੀ ਗੱਲ ਆ, ਪੰਦਰਾਂ ਕਿਲੋ ਦੁੱਧ ਦੇ ਦੇ, ਥੋੜਾ ਹੁੰਦਾ।
ਹਾਂਜੀ, ਤਾਂ ਦੁੱਧ ਚੰਗਾ ਕਰ ਜਿਹੜਾ ਹੈ ਵੀ ਇਹ ਠੰਡੀ ਸੀਲ ਆ, ਪਰ ਉਹ ਮਾੜਾ ਜਿਹਾ ਸਿੰਗ ਸੁੰਗ ਕਾਰਨ ਲਾ ਲਓ ਤੁਸੀਂ, ਥੋੜਾ ਫਰਕ ਪਾ ਗਿਆ ਆਪਾਂ ਕੋਈ ਗੱਲ।
ਠੀਕ ਆ। ਲਓ ਸੱਜਣੋ, ਥਣ ਨੇੜ ਤੋਂ ਚੈੱਕ ਕਰ ਲਓ, ਥਣ ਮੁੱਠੀ ਤੋਂ ਵੀ ਬਾਹਰ ਜਾਣਗੇ ਜਿਹੜੇ ਥਣ।
ਹਾਂਜੀ, ਅੱਗੇ ਇਹਨੂੰ ਭੱਜ ਉੱਧਰ ਭੱਜ ਨਹੀਂ ਸੱਚ ਆਜ ਕੋਈ ਇੱਕ ਨੰਬਰ।
ਬਿਲਕੁਲ।
ਹਾਂਜੀ
ਅੱਗੇ ਆ ਗਈ ਵੱਡੀ ਗਾਂ ਹਨਾ।
ਹਾਂਜੀ।
ਅੱਗੇ ਵੱਡੀ ਗਾਂ ਜੀ।
ਇਹ ਦੁੱਧ ਕਿੰਨੇ ਕੁ ਵਾਲੀ ਆ?
ਇਹ ਦੁੱਧ ਤੇ ਘਰ ਵਾਲੇ ਦੇ ਵੀਹ ਬਾਈ ਕਿਲੋ ਆਂਦਾ ਜੀ, ਹੁਣ ਦਸ ਕਿਲੋ ਬੋਲਾ, ਇਹ ਪਰਸੋਂ ਸੂਈ ਹੈ ਜੀ।
ਹੁਣ ਕਿੰਨਾ ਹੈ? ਪਰਸੋਂ ਸਹੀ ਹੈ।
ਹਾਂਜੀ, ਬੋਲਾ ਦਸ ਕਿਲੋ ਹੈਗਾ, ਦੁੱਧ ਤੇ ਕਰੂਗੀ ਗਾਂ।
ਠੀਕ ਹੈ,
ਹਾਂਜੀ, ਤੇ ਥਣ ਇੱਕ ਇਹਦਾ ਘਟ ਗਿਆ ਜੀ।
ਘਟ ਗਿਆ ਜੀ।
ਹਾਂਜੀ, ਥਾਂ
ਹਾਂਜੀ, ਟਿੱਪ ਕੇ ਟਿੱਪਣ ਚ ਪੂਰੀ ਆਈ ਤੇ ਇੱਥੇ ਆ ਕੇ ਥੋੜਾ ਜਿਹਾ ਇਹਨੂੰ ਝਟਕਾ ਜਿਹਾ ਵੱਜ ਗਿਆ ਲੱਗਦਾ, ਥਣ ਦੇ ਵਿੱਚ ਫਾਲਟ ਆਇਆ ਥੋੜਾ ਜਿਹਾ।
ਹੂੰ
ਬਾਕੀ ਚੱਲ ਭਾਵੇਂ ਕੁਝ ਕਹਿ ਨਹੀਂ ਸਕਦੇ, ਅਸੀਂ ਘੱਟ ਕੇ ਆਖ ਕੇ ਦੇਣਾ ਜੀ।
ਹੂੰ, ਸਹੀ ਗੱਲ ਹੈ।
ਹਾਂਜੀ,
ਲਓ ਸੱਜਣੋ, ਦਸ ਕਿਲੋ ਬੌਲਾ ਜੀ ਮੌਕੇ ਦਾ।
ਹਾਂਜੀ, ਇਹ ਪਰਸੋਂ ਹੀ ਸੂਈ ਜੇ ਸ਼ਾਮੀ। ਤੇ ਬਾਕੀ ਤਿੰਨ ਸੌ ਥਣਾ ਦਾ ਦਵਾ ਓਕੇ, ਇੱਕ ਨੰਬਰ ਆਇਆ, ਪੋਲੀ ਪਾਲੀ ਹੈ, ਉਹ ਵੀ ਇਦਾਂ ਹੀ ਭਾਵੇਂ ਫੜ ਕੇ ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਠੀਕ ਹੈ, ਤਿੰਨ ਥਾਂ ਜੀ, ਤਿੰਨਾਂ ਨਾਲ ਸੌਦਾ ਕਰਿਓ।
ਹਾਂਜੀ ਹਾਂਜੀ, ਤਿੰਨ ਥਾਂ ਨਹੀਂ ਗਿਣੋ ਤੁਸੀਂ, ਚਲੋ ਚੌਥਾ ਹੋ ਸਕਦਾ ਸੈੱਟ ਹੋ ਜਾਏ, ਆਪਾਂ ਤਿੰਨ ਹੀ ਆਂਦੇ ਹੁਣ।
ਠੀਕ ਹੈ, ਤੇ ਮਗਰ ਵੱਛਾ ਵੱਛੀ?
ਹਾਂਜੀ, ਮਗਰ ਵੱਛਾ ਜੀ।
ਵੱਛਾ ਆ ਗਿਆ।
ਮਗਰ ਬੱਚਾ
ਹਾਂ, ਵੱਛਾ ਨਾੜੂ ਨਾਲ ਜੀ।
ਸਰਪੰਚ ਸਾਹਿਬ, ਇਹਦਾ ਰੇਟ ਕਿੰਨਾ ਕੁ ਕਰ ਦਈਏ ਜਾਇਜ਼?
ਰੇਟ ਚਲੋ ਆਪਾਂ ਨੂੰ ਤੇ ਬਹੁਤ ਮਹਿੰਗੀ ਪਈ ਆ, ਪੰਜਾਹ ਹਜ਼ਾਰ ਦੀ ਗਾਂ ਪਈ ਹੋਈ।
ਹਾਂ
ਹਾਂਜੀ, ਹੁਣ ਘਟਾਉਣਾ ਹੀ ਪੈਣੇ ਆ ਜੀ, ਘਟਾ ਲਓ ਜਿੰਨੇ ਘਟਾਉਣੇ ਆ।
ਠੀਕ, ਨਹੀਂ ਆਪੇ ਕਢਾ ਦੋ,
ਚਾਲੀ ਕਰ ਦਈਏ,
ਵੇਖ ਲਓ ਜਿਵੇਂ ਤੁਹਾਡਾ ਚੰਗਾ ਲੱਗਦਾ।
ਹੋਰ ਘਟਾ ਲਓ, ਕੋਈ ਨਹੀਂ, ਪੈਂਤੀ ਦੀ ਦੇ ਦਾਂਗੇ।
ਪੈਂਤੀ ਦੀ ਆ ਨਾ, ਬੱਤੀ ਦੀ ਕਰ ਦਈਏ,
ਹਾਂ, ਪੈਂਤੀ ਦੀ ਦੇ ਦਾਂਗੇ, ਹੁਣ ਘਟ ਰਹੇ ਆ। ਚਲੋ ਚਲੋ ਬੱਤੀ ਦੀ ਦੇ ਦਾਂਗੇ।
ਤੇਤੀ ਦੀ ਕਰ ਦਾਂਗੇ ਜੀ। ਹਾਂ ਨਾ, ਤੇਤੀ ਤੇਤੀ ਦੀ ਕਰ।
ਬੱਤੀ ਦੀ ਜਾਨ ਦੇ ਯਾਰ ਨਾ ਕਿਤੇ ਕੀ ਹੋਣੀ।
ਚਲੋ ਕੋਈ ਨੀ, ਜਿੱਦਾਂ ਆਸਤਾ ਤੁਸੀਂ ਠੀਕ ਹੈ।
ਠੀਕ ਹੈ, ਲਓ ਸੱਜਣੋ ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ। ਸਰਪੰਚ ਡੇਅਰੀ ਫਾਰਮ ਤੇ ਪਹੁੰਚ ਕੇ ਛੇ ਸੱਤ ਪਸ਼ੂ ਆ। ਸਤਿ ਸ਼੍ਰੀ ਅਕਾਲ ਜੀ।